Waheguru ji ਕਾ Khalsa, waheguru ji ਕੀ ਫਤਿਹ। Guru ਸਵਾਰੀ ਸਾਧ ਸੰਗਤ ਜੀ, Guru ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ ਕਿ ਦਾਸ ਇੱਕ ਨਾਚੀਜ਼ ਆਦਮੀ, ਨਾ ਤੇ ਮੈਂ ਕੋਈ ਪ੍ਰਚਾਰਕ ਹਾਂ, ਨਾ ਵਿਦਵਾਨ ਹਾਂ, ਇੱਕ ਸਿੱਧਾ ਸਾਦਾ ਜੱਟ ਜ਼ਿਮੀਂਦਾਰ ਆਦਮੀ ਹਾਂ। ਪਰ ਮੈਂ ਸਮਝਣਾ ਕਿ ਮੈਂ ਖੁਸ਼ਕਿਸਮਤ ਹਾਂ ਜਿਹਨੂੰ ਇਹ ਭਾਈ ਅਸ਼ੀਸ਼ Singh ਜੀ ਅਤੇ ਭਾਈ ਪਰਵਿੰਦਰ Singh ਜੀ ਭਜੰਗੀ ਜੀ ਹੁਣਾਂ ਦੀ ਸਹਿਯੋਗ ਦੇ ਨਾਲ, ਉਤਸ਼ਾਹ ਦੇ ਨਾਲ Sant ਬਾਬਾ ਮਾਨ ਸਿੰਘ ਜੀ ਦੇ ਜੀਵਨ ਦੇ ਬਾਰੇ ਕੁਝ ਬੋਲਣ ਦਾ ਮੌਕਾ ਪ੍ਰਾਪਤ ਹੋਇਆ ਹੈ। Guru ਸਵਾਰੀ ਸਾਧ ਸੰਗਤ ਜੀ, ਵੇਦਾਂ ਸ਼ਾਸਤਰਾਂ ਦੇ ਅਨੁਸਾਰ ਚਾਰ ਕਿਸਮ ਦਾ ਰਿਣ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾ ਰਿਣ ਪਰਮਾਤਮਾ ਦਾ, ਜਿਹਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ, ਕਿਉਂਕਿ ਹੋਰ ਜਿੰਨੀਆਂ ਵੀ ਜੋਨੀਆਂ ਹਨ, ਭਾਵੇਂ ਦੇਵੀ ਦੇਵਤੇ ਹਨ, ਉਹ ਵੀ ਮਨੁੱਖਾ ਜਨਮ ਨੂੰ ਤਰਸਦੇ ਹਨ, ਤਾਂ ਕਿ ਮਨੁੱਖਾ ਜਨਮ ਵਿੱਚ ਜਾ ਕੇ ਪਰਮਾਤਮਾ ਦੀ ਬੰਦਗੀ ਕੀਤੀ ਜਾ ਸਕੇ। ਦੂਸਰਾ ਰਿਣ Guru ਸਵਾਰੀ ਸਾਧ ਸੰਗਤ ਜੀ ਮਾਂ ਪਿਓ ਦਾ ਹੈ, ਜਿਨ੍ਹਾਂ ਨੇ ਜਨਮ ਦਿੱਤਾ ਹੈ, ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਸਾਨੂੰ ਕਾਰੋਬਾਰ ਦੇ ਲਾਇਕ ਕੀਤੇ, ਦੁਨੀਆ ਵਿੱਚ ਜਿਊਣ ਦੀ ਜਾਚ ਦੱਸਦੇ ਹਨ। ਤੀਸਰਾ ਰਿਣ Guru ਸਵਾਰੀ ਸਾਧ ਸੰਗਤ ਜੀ ਦੇਵ ਰਿਣ ਹੈ। ਦੇਵ ਰਿਣ ਤੋਂ ਭਾਵ ਹੈ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘ੍ਰਿਤ। ਇਹ ਜਿਹੜੇ ਪੰਜੇ ਦੇਵਤੇ ਹਨ, ਇਹ ਇਨਸਾਨ ਦੀ ਜ਼ਿੰਦਗੀ ਨੂੰ ਸੰਭਾਲ ਕੇ ਰੱਖਦੇ ਹਨ। ਜੋ ਵੀ ਜ਼ਰੂਰਤ ਹੈ, ਅੰਨ ਦੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਹੈ, ਹਵਾ ਦੀ ਜ਼ਰੂਰਤ ਹੈ, ਨਮਕ ਦੀ ਜ਼ਰੂਰਤ ਹੈ, ਘਿਓ ਦੀ ਜ਼ਰੂਰਤ ਹੈ, ਇਹ ਸਾਰੀਆਂ ਜ਼ਰੂਰਤਾਂ ਸਾਨੂੰ ਇਹਨਾਂ ਪੰਜਾਂ ਦੇਵਤਿਆਂ ਤੋਂ ਹੀ ਮਿਲਦੀਆਂ ਹਨ। ਤੇ ਚੌਥਾ ਰਿਣ Guru ਸਵਾਰੀ ਸਾਧ ਸੰਗਤ ਜੀ ਵੇਦਾਂ ਸ਼ਾਸਤਰਾਂ ਦੀ ਵਿਚਾਰ ਦੇ ਅਨੁਸਾਰ ਮਹਾਂਪੁਰਖਾਂ ਦਾ ਰਿਣ ਹੈ, ਜੋ ਕਿ ਸਾਨੂੰ ਪਰਮਾਤਮਾ ਦੇ ਨਾਲ ਜੋੜਦੇ ਨੇ। ਜੋੜਨ ਹਾਰੋ Sant ਨਾਨਕ ਪਾਧਰ ਪੱਧਰੋ। Guru ਸਵਾਰੀ ਸਾਧ ਸੰਗਤ ਜੀ, ਇਹ ਚੌਥਾ ਰਿਣ ਮਹਾਂਪੁਰਖਾਂ ਦਾ ਹੁੰਦਾ ਹੈ। ਸੋ ਮੈਂ ਸਮਝਦਾ ਕਿ Guru ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਮੈਨੂੰ ਇਹ ਨਿਮਾਣੀ ਜਿਹੀ ਸੇਵਾ ਕਰਨ ਦਾ ਮੌਕਾ ਪ੍ਰਾਪਤ ਹੋਇਆ ਹੈ। Guru ਸਵਾਰੀ ਸਾਧ ਸੰਗਤ ਜੀ, ਇੱਕ ਵਾਰ ਦਾ ਜ਼ਿਕਰ ਹੈ, ਕਿ ਗੁੰਮਥਲੇ ਤੋਂ ਭਾਈ ਕਰਨੈਲ Singh ਜੀ ਲੱਖੀ ਵਾਲੇ ਅਤੇ ਉਹਨਾਂ ਦੇ ਵੱਡੇ ਭਰਾ ਸਰਪੰਚ ਸੰਤੋਖ Singh ਜੀ ਲੱਖੀ ਵਾਲੇ, ਇਹ ਦੋਵੇਂ ਪਰਿਵਾਰ ਆਸ਼ਰਮ ਦੇ ਨਾਲ ਜੁੜੇ ਹੋਏ ਸਨ। ਸਮੇਂ ਤੋਂ ਸਮੇਂ ਬੜੀ ਤਨ ਮਨ ਤੇ ਧਨ ਨਾਲ ਸੇਵਾ ਕਰਦੇ ਸਨ। ਇੱਕ ਵਾਰ ਦਾ ਜ਼ਿਕਰ ਹੈ ਕਿ ਭਾਈ ਕਰਨੈਲ Singh ਜੀ, ਜਿਨ੍ਹਾਂ ਦਾ ਪਰਿਵਾਰ ਬੜਾ ਸ਼ਰਧਾਲੂ ਸੀ ਬਾਬਾ ਜੀ ਦਾ, ਉਹਨਾਂ ਦੇ ਘਰੇ ਰਾਤ ਦਾ ਪ੍ਰਸ਼ਾਦਾ ਸੀ Sant ਬਾਬਾ ਮਾਨ ਸਿੰਘ ਜੀ ਦਾ। ਦਾਸ ਵੀ ਨਾਲ ਸੀ। ਜਦੋਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਜਲ ਪਾਣੀ ਛਕ ਕੇ ਬਾਬਾ ਜੀ ਬੈਠੇ ਸਨ ਤੇ ਕੋਈ Guru ਦੀ ਵਿਚਾਰ ਚੱਲੀ। ਭਾਈ ਕਰਨੈਲ Singh ਜੀ ਹੁਣਾਂ ਦੇ ਚਾਚਾ ਜੀ ਸਨ ਸਰਦਾਰ ਹਰਨਾਮ Singh ਜੀ, ਕਾਫੀ ਬਜ਼ੁਰਗ ਸਨ, 80-82 ਸਾਲ ਦੀ ਉਮਰ ਸੀ। ਗੱਲਾਂ ਕਰਦਿਆਂ ਕਰਦਿਆਂ ਜਦੋਂ ਬਾਬਾ ਜੀ ਕੋਈ Guru ਦੀ ਵਿਚਾਰ ਕਰ ਰਹੇ ਸਨ ਤੇ ਵਿੱਚ ਉਹ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਕਹਿਣ ਲੱਗੇ ਬਾਬਾ ਜੀ ਇੱਕ ਬੇਨਤੀ ਏ। ਬਾਬਾ ਜੀ ਕਹਿੰਦੇ ਦੱਸੋ ਬਜ਼ੁਰਗੋ। ਕਹਿੰਦੇ ਬਾਬਾ ਜੀ ਬੁਢਾਪਾ ਆ ਗਿਆ, ਮੌਤ ਤੋਂ ਬੜਾ ਡਰ ਲੱਗਦਾ ਹੈ। ਬਾਬਾ ਜੀ ਹੱਸ ਕੇ ਅੱਗੋਂ ਹੱਥ ਮਾਰ ਕੇ, ਜਿਵੇਂ ਬਾਬਾ ਜੀ ਦਾ ਸੁਭਾਅ ਹੈ ਐਵੇਂ ਹੱਥ ਮਾਰਨਾ, ਕਹਿਣ ਲੱਗੇ ਬਜ਼ੁਰਗੋ ਸੋਚਣ ਦੀ ਲੋੜ ਨਹੀਂ, ਤੁਸੀਂ ਤੇ ਨਾ ਐ ਤਾੜੀਆਂ ਮਾਰਦੇ ਜਾਣਾ ਹੈ ਦੁਨੀਆ ਤੋਂ। Guru ਸਵਾਰੀ ਸਾਧ ਸੰਗਤ ਜੀ, ਦੂਰ ਦੀ ਗੱਲ ਤੇ ਕੀ ਸੀ। ਦੂਸਰੇ ਦਿਨ ਸਵੇਰੇ ਉੱਠੇ ਸਰਦਾਰ ਹਰਨਾਮ Singh ਜੀ, ਇਸ਼ਨਾਨ ਪਾਣੀ ਕਰਕੇ ਸਰਦਾਰ ਕਰਨੈਲ Singh ਜੀ ਦੱਸਦੇ ਕਿ ਸਾਡੇ ਚਾਚਾ ਜੀ ਦਾ ਸੁਭਾਅ ਹੀ ਸਵੇਰੇ ਇੱਕ ਗੜਵੀ ਚਾਹ ਪੀਂਦੇ ਸੀ। ਆਂਦੇ ਚਾਹ ਪੀਤੀ ਹੈ, ਉਸ ਤੋਂ ਬਾਅਦ ਬੈਠ ਗਏ, ਥੋੜ੍ਹਾ ਆਪਣਾ ਨਿਤਨੇਮ ਕੀਤਾ, ਉਪਰੰਤ ਥੋੜ੍ਹੇ ਦੇਰ ਬਾਅਦ ਲੇਟ ਗਏ। ਲੇਟਣ ਤੋਂ ਬਾਅਦ ਪਤਾ ਨਹੀਂ ਲੱਗਾ ਕਦੋਂ ਸਵਾਸੇ ਛੱਡ ਗਏ। ਸੋ Guru ਸਵਾਰੀ ਸਾਧ ਸੰਗਤ ਜੀ, ਜਦੋਂ ਸਾਨੂੰ ਪਤਾ ਲੱਗਾ ਸੀ ਕਿ ਕਮਾਲ ਦੀ ਗੱਲ ਹੈ, ਬਾਬਾ ਜੀ ਕੱਲ੍ਹ ਹੀ ਬਚਨ ਕਰਕੇ ਆਏ ਸਨ, ਅੱਜ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਦਾ ਚਲਾਣਾ ਵੀ ਹੋ ਗਿਆ ਹੈ। Guru ਸਵਾਰੀ ਸਾਧ ਸੰਗਤ ਜੀ, ਹੋਰ ਵੀ ਅਨੇਕ ਸੰਗਤਾਂ ਇਹੋ ਜਿਹੀਆਂ ਸਨ, ਜਿਸ ਤਰ੍ਹਾਂ ਭਾਈ ਮਾਨ ਸਿੰਘ ਜੀ ਗੰਘੇੜੀ ਤੋਂ, ਭਾਈ ਆਸਾ Singh ਜੀ, ਭਾਈ ਗੁਰਦੇਵ Singh ਜੀ ਸਲਪਾਣੀ ਤੋਂ, ਭਾਈ ਸਰੂਪ Singh ਜੀ ਧਲੇੜੀ ਤੋਂ ਅਤੇ ਇੱਕ ਬਹੁਤ ਹੀ ਸ਼ਰਧਾਲੂ ਪਰਿਵਾਰ ਗੰਜੋਗੜੀ ਕਰਨਾਲ ਤੋਂ ਸਰਦਾਰ ਗੁਲਾਬ Singh ਜੀ ਸਰਪੰਚ, ਸਰਦਾਰ ਸ਼ੀਸ਼ਾ Singh ਜੀ, ਸਰਦਾਰ ਸੁਦਾਗਰ Singh ਜੀ ਅਤੇ ਸਰਦਾਰ ਮਹਿੰਦਰ Singh ਜੀ, ਚਾਰਾਂ ਭਰਾਵਾਂ ਨੇ ਆਪਣਾ ਪਿੰਡ ਵਸਾਇਆ ਹੋਇਆ ਸੀ ਵੱਖਰਾ। ਕਾਫੀ ਲੈਂਡਲਾਰਡ ਸਨ ਅਤੇ ਪਸ਼ੂਆਂ ਰੱਖਣ ਦਾ ਬੜਾ ਸ਼ੌਂਕ ਸੀ। ਅਕਸਰ ਬਾਬਾ ਜੀ ਉੱਥੇ ਜਾਇਆ ਕਰਦੇ ਸੀ ਉਹਨਾਂ ਦੇ ਘਰ।
Guru ਸਵਾਰੀ ਸਾਧ ਸੰਗਤ ਜੀ, ਕੋਈ ਵੀ ਵੱਡਾ ਸਮਾਗਮ ਹੁੰਦਾ ਸੀ, ਖਾਸ ਕਰਕੇ ਬਰਸੀ ਤੇ ਜਾਂ ਹੋਰ ਕੋਈ ਵੱਡਾ ਸਮਾਗਮ ਹੁੰਦਾ ਸੀ, ਇਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ, ਦੁੱਧ ਦੀ ਸੇਵਾ ਬੜੀ ਵੱਧ ਚੜ੍ਹ ਕੇ ਕਰਿਆ ਕਰਦੇ ਸੀ। Guru ਸਵਾਰੀ ਸਾਧ ਸੰਗਤ ਜੀ, Guru ਮਹਾਰਾਜ ਦੀ ਕਿਰਪਾ ਸਦਕਾ ਮਹਾਰਾਜ ਦੀ ਐਸੀ ਮਿਹਰ ਹੋਈ, ਦਾਸ ਦਾ ਪਰਿਵਾਰ, ਚਾਹੇ ਮੇਰਾ ਸਹੁਰਾ ਪਰਿਵਾਰ ਸੀ, ਚਾਹੇ ਮੇਰੇ ਆਪਣੇ ਭੈਣ ਭਰਾ ਸਨ, ਚਾਹੇ ਮੇਰੇ ਮਾਸੀ ਜੀ ਦੇ ਲੜਕਾ ਜੀ ਮਲਕੀਤ Singh ਜੀ ਕਲਾ ਫਾਰਮ ਤੋਂ, ਸਾਡੇ ਪਰਿਵਾਰ ਦੇ ਤਕਰੀਬਨ 90% ਜਿਹੜੇ ਪ੍ਰਾਣੀ ਸਨ ਉਹ ਆਸ਼ਰਮ ਦੇ ਨਾਲ ਜੁੜੇ ਹੋਏ ਸਨ। ਸਾਰਿਆਂ ਨੇ ਅੰਮ੍ਰਿਤ ਛਕੇ ਹੋਏ ਸੀ, Guru ਮਹਾਰਾਜ ਦੀ ਬਾਣੀ ਪੜ੍ਹਨ ਵਾਲੇ ਸਨ, Guru ਮਹਾਰਾਜ ਤੇ ਭਰੋਸਾ ਰੱਖਣ ਵਾਲੇ ਸਨ ਅਤੇ ਸਮੇਂ ਤੋਂ ਸਮੇਂ ਆਸ਼ਰਮ ਵਿੱਚ ਜਾ ਕੇ ਹਾਜ਼ਰੀ ਭਰਦੇ ਸਨ, ਸੇਵਾ ਕਰਦੇ ਸਨ, ਦਸਵੀਂ ਦਾ ਦੀਵਾਨ ਸੁਣਦੇ ਸਨ। Guru ਸਵਾਰੀ ਸਾਧ ਸੰਗਤ ਜੀ, ਹੋਰ ਵੀ ਕਈ ਜਿਹੜੇ ਸੱਜਣ ਮਿੱਤਰ ਮਿਲਣ ਵਾਲੇ ਸਨ ਦਾਸ ਨੂੰ, ਉਹ Guru ਮਹਾਰਾਜ ਦੀ ਕਿਰਪਾ ਦੇ ਨਾਲ ਆਸ਼ਰਮ ਦੇ ਨਾਲ ਜੁੜੇ। Guru ਮਹਾਰਾਜ ਦੀ ਕਿਰਪਾ ਦੇ ਨਾਲ Baba ਜੀ ਦਾ ਸਾਡੇ ਪਰਿਵਾਰ ਦੇ ਨਾਲ ਇੱਕ ਪਰਿਵਾਰ ਵਾਲੇ ਸੰਬੰਧ ਸੀ। ਬਾਬਾ ਭਗਤ Singh ਜੀ ਜੋ ਕਿ ਹੁਣ ਚੜ੍ਹਾਈ ਕਰ ਚੁੱਕੇ ਹਨ, ਕਈ ਵਾਰ ਜਦੋਂ Baba ਜੀ ਦਾ ਪ੍ਰੋਗਰਾਮ ਇੰਦੌਰ, ਲਖਨਊ ਜਾਂ ਹੋਰ ਕਿਸੇ ਸਟੇਟਾਂ ਵਿੱਚ ਹੁੰਦਾ ਸੀ, ਈਵਨ ਕਿ ਬਾਹਰਲੇ ਦੇਸ਼ਾਂ 'ਚ ਵੀ ਹੁੰਦਾ ਸੀ, ਤੇ ਭਗਤ Singh ਜੀ ਨੇ ਮੈਨੂੰ ਕਹਿ ਦੇਣਾ, ਗੁਰਬਚਨ Singh ਥੋੜ੍ਹਾ ਜਿਹਾ ਸਮਾਨ ਤਿਆਰ ਕਰ ਦਿਓ ਜੇ। ਹਰ ਘਰ ਦਾ ਬਣਿਆ ਸਮਾਨ Baba ਜੀ ਛਕਦੇ ਵੀ ਨਹੀਂ ਸੀ। ਤੇ ਫਿਰ ਮੈਂ ਆ ਕੇ ਸਿੰਘਣੀ ਨੂੰ ਕਹਿਣਾ ਕਿ Baba ਜੀ ਜਾ ਰਹੇ ਨੇ ਕਿਤੇ ਇੰਦੌਰ ਵਗੈਰਾ ਜਾਂ ਲਖਨਊ ਵਗੈਰਾ ਜਾਂ ਬਾਹਰਲੇ ਦੇਸ਼। ਤੇ ਫਿਰ Guru ਮਹਾਰਾਜ ਦੀ ਦਿੱਤੇ ਹੋਏ ਚੋਂ Guru ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਦਾਸ ਦੀ ਸਿੰਘਣੀ ਲਖਵਿੰਦਰ ਕੌਰ, ਜੋ ਕਿ 2 ਸਾਲ ਪਹਿਲਾਂ ਚੜ੍ਹਾਈ ਕਰ ਗਏ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੇ ਪਿੰਨੀਆਂ ਪੰਜੀਰੀ ਬਣਾ ਕੇ ਦੇਣੀ ਤੇ Baba ਜੀ ਨੇ ਬੜੇ ਸ਼ੌਂਕ ਨਾਲ ਛਕਣੀ, ਨਾਲ ਸਿੰਘਾਂ ਨੇ ਵੀ ਛਕਾਣੀ। ਸੋ Guru ਸਵਾਰੀ ਸਾਧ ਸੰਗਤ ਜੀ, ਇਹ ਵੀ ਮਹਾਂਪੁਰਖਾਂ ਦੀ ਕਿਰਪਾ ਹੀ ਰਹੀ ਹੈ। ਤੇ ਸਿੰਘਣੀ ਦੇ ਵੀ ਇੱਕ ਚੰਗੇ ਭਾਗ ਸਨ ਕਿ ਹੋਰ ਹਰ ਘਰ ਦਾ Baba ਜੀ ਬਣਿਆ ਸਮਾਨ ਨਹੀਂ ਸੀ ਛਕਦੇ, ਇਹਦੇ ਹੱਥਾਂ ਦਾ ਹੀ ਬਣਿਆ ਸਮਾਨ ਛਕਦੇ ਸੀ। Guru ਸਵਾਰੀ ਸਾਧ ਸੰਗਤ ਜੀ, ਜਦੋਂ ਕਿ ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਮਨਾਇਆ ਗਿਆ, 1999 ਵਿਸਾਖੀ ਦੀ ਗੱਲ ਹੈ। ਉਸ ਤੋਂ ਬਾਅਦ Sant ਬਾਬਾ ਮਾਨ ਸਿੰਘ ਜੀ ਨੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ। Baba ਜੀ ਨੇ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤ ਸੰਚਾਰ ਕਰਨ ਦਾ ਧਈਆ ਬਣਾਇਆ। Guru ਸਵਾਰੀ ਸਾਧ ਸੰਗਤ ਜੀ, ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਸੈਂਟਰ ਬਣਾਏ ਗਏ ਅਤੇ ਜਗ੍ਹਾ ਜਗ੍ਹਾ ਤੇ ਪੰਜ ਪਿਆਰਿਆਂ ਦੇ ਜਥੇ ਨਿਯੁਕਤ ਕੀਤੇ ਗਏ। ਬਾਬਾ ਜੀ ਨੇ ਖੁਦ ਆਪਣੇ ਵਾਸਤੇ ਹੈਲੀਕਾਪਟਰ ਹਾਇਰ ਕੀਤਾ ਸੀ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਨਿਗਰਾਨੀ ਰੱਖੀ ਜਾ ਸਕੇ। ਬਾਬਾ ਜੀ ਦੇ ਨਾਲ ਭਾਈ ਹਰਬੰਸ Singh ਜੀ, ਭਾਈ ਨਿਰਭੈ Singh ਜੀ ਅਤੇ DIG Sahib Lashkar Singh ji ਵੀ ਨਾਲ ਸਨ। Guru ਸਵਾਰੀ ਸਾਧ ਸੰਗਤ ਜੀ, ਜਗ੍ਹਾ ਜਗ੍ਹਾ ਤੇ ਪਹਿਲਾਂ ਸੰਗਤਾਂ ਨੂੰ ਪ੍ਰੇਰਿਤ ਕਰਨ ਵਾਸਤੇ, ਕੰਪੇਨਿੰਗ ਕਰਨ ਵਾਸਤੇ ਸੈਂਟਰ ਬਣਾਏ ਗਏ ਸਨ। ਦਾਸ ਦੇ ਨਾਲ ਸਾਡੀ ਜਿਹੜੀ Guru ਨਾਨਕ ਚੈਰੀਟੇਬਲ ਟਰਸਟ ਦੇ ਮੈਂਬਰ ਸਨ ਭਾਈ ਲਖਵਿੰਦਰ Singh ਜੀ, ਭਾਈ ਬਲਜੀਤ Singh ਜੀ, ਦਾਸ ਅਤੇ ਭਾਈ ਜੋਗਿੰਦਰ Singh ਜੀ, ਸਾਨੂੰ Guru ਹਰਗੋਬਿੰਦ Sahib ਮਹਾਰਾਜ ਜੀ ਦਾ ਸਥਾਨ ਜੋ ਲੁਧਿਆਣੇ ਤੋਂ ਪਹਿਲਾਂ ਮੰਜੀ Sahib Gurdwara Sahib ਪੈਂਦਾ ਹੈ, ਸਾਨੂੰ ਉੱਥੇ ਦਾ ਸੈਂਟਰ ਮਿਲਿਆ ਸੀ। ਅਸੀਂ ਸਾਰਾ ਦਿਨ ਪ੍ਰਚਾਰ ਕਰਕੇ ਰਾਤ ਨੂੰ ਉੱਥੇ ਆ ਕੇ ਰੈਸਟ ਕਰਦੇ ਸੀ। Guru ਸਵਾਰੀ ਸਾਧ ਸੰਗਤ ਜੀ, ਪਿੰਡ ਦਾ ਨਾਂ ਤੇ ਦਾਸ ਨੂੰ ਯਾਦ ਨਹੀਂ। ਇੱਕ ਦਿਨ ਮੈਂ, ਭਾਈ ਬਲਜੀਤ Singh, ਭਾਈ ਜੋਗਿੰਦਰ Singh, ਭਾਈ ਲਖਵਿੰਦਰ Singh ਜੀ ਲਿਸਟ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਤੇ ਲੋਕਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਪ੍ਰੇਰਿਤ ਕਰਨ ਵਾਸਤੇ ਕਿ ਅੰਮ੍ਰਿਤ ਛਕੋ, ਪਿੰਡਾਂ ਦੇ ਵਿੱਚ ਗਏ। ਇੱਕ ਨਗਰ ਦੇ ਵਿੱਚ ਗਏ। Guru ਸਵਾਰੀ ਸਾਧ ਸੰਗਤ ਜੀ, ਇੱਕ ਬਜ਼ੁਰਗ ਜੱਟ ਜ਼ਿਮੀਂਦਾਰ ਜਿਹਨੇ ਹੱਥ ਦੇ ਵਿੱਚ ਇੱਕ ਤੱਪੜ ਫੜਿਆ ਤੇ ਦਾਤਰੀ ਫੜੀ ਏ ਤੇ ਸਾਨੂੰ ਮਿਲੇ। ਫਤਿਹ ਬੁਲਾਈ, ਕਹਿਣ ਲੱਗੇ, ਭਾਈ ਕਿੱਥੋਂ ਆਏ ਹੋ? ਅਸੀਂ ਕਿਹਾ ਜੀ Sant ਬਾਬਾ ਮਾਨ ਸਿੰਘ ਜੀ ਇੱਕ ਬੜਾ ਵੱਡਾ ਉਪਰਾਲਾ ਕਰ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਸੰਗਤਾਂ ਨੂੰ ਅੰਮ੍ਰਿਤ ਛਕਾ ਕੇ Guru ਦੇ ਨਾਲ ਲੜ ਲਾ ਰਹੇ ਹਨ। ਉਸ ਬਜ਼ੁਰਗ ਨੇ ਇੱਕ ਬੜੀ ਵੱਡੀ ਤਬਕ ਅੱਗੋਂ ਜਵਾਬ ਦਿੱਤਾ ਸਾਨੂੰ, ਬੜੀ ਵੱਡੀ ਗੱਲ ਕਹੀ। ਕਹਿਣ ਲੱਗੇ, ਭਾਈ ਸਿੰਘੋ, ਨਾਂ ਸਹੀ ਸੱਦੋ ਮਹਾਂਪੁਰਖਾਂ ਦਾ। ਅਸੀਂ ਕਿਹਾ ਜੀ ਹਾਂਜੀ ਦੱਸੋ। ਕਹਿੰਦੇ ਮਾਨ ਸਿੰਘ ਨਹੀਂ, Sant ਬਾਬਾ ਮਹਾਨ ਸਿੰਘ ਆਖੋ। ਅਸੀਂ ਬੜੇ ਖੁਸ਼ ਹੋਏ ਸੁਣ ਕੇ ਉਹਨਾਂ ਦੀਆਂ ਗੱਲਾਂ, ਔਰ ਉਹਨਾਂ ਦੀਆਂ ਗੱਲਾਂ ਹੋਰ ਵੀ ਕਾਫੀ ਸਾਡੇ ਨਾਲ ਉਹਨਾਂ ਗੱਲਾਂ ਚੱਲੀਆਂ। ਬੜੇ ਪੜ੍ਹੇ ਲਿਖੇ ਵਿਦਵਾਨ ਸਨ, ਦੇਖਣ ਨੂੰ ਲੱਗਦੇ ਸੀ ਜੱਟ ਜ਼ਿਮੀਂਦਾਰ, ਇੱਕ ਚੰਗੇ ਇਨਸਾਨ ਸਨ। Guru ਸਵਾਰੀ ਸਾਧ ਸੰਗਤ ਜੀ, 2001 ਦੀ ਗੱਲ ਹੈ ਕਿ ਗੁਜਰਾਤ ਦੇ ਵਿੱਚ ਤੂਫਾਨ ਆਇਆ, ਜਿੱਥੇ ਕਿਤੇ ਵੀ ਆਪਦਾ ਆਉਂਦੀ ਸੀ, ਜਿਵੇਂ ਪਹਿਲਾਂ ਉੜੀਸਾ ਵਿੱਚ ਆਈ ਸੀ, ਉਸ ਤੋਂ ਬਾਅਦ ਗੁਜਰਾਤ ਜਾਂ ਰਾਜਸਥਾਨ, ਜਿੱਥੇ ਵੀ ਕਿਤੇ ਕੁਦਰਤ ਦੀ ਕਰੋਪੀ ਹੁੰਦੀ ਸੀ, Sant ਬਾਬਾ ਮਾਨ ਸਿੰਘ ਜੀ, Sant ਬਾਬਾ ਮੋਹਨ Singh ਜੀ ਲੰਗਰ ਵਾਲਿਆਂ ਦੀ ਡਿਊਟੀ ਲਾ ਕੇ, ਨਾਲ ਸੰਗਤਾਂ ਨੂੰ ਭੇਜ ਕੇ, ਨਾਲ ਸੇਵਾਦਾਰਾਂ ਨੂੰ ਭੇਜ ਕੇ ਉੱਥੇ ਹੀ Guru ਨਾਨਕ ਦਾ ਲੰਗਰ ਲਾਉਂਦੇ ਸੀ। Guru ਸਵਾਰੀ ਸਾਧ ਸੰਗਤ ਜੀ, ਜਦੋਂ ਗੁਜਰਾਤ ਤੂਫਾਨ ਆਇਆ ਤਾਂ ਅਸੀਂ ਵੀ ਨਾਲ ਗਏ ਸੀ। ਮੈਂ ਸੀ, ਭਾਈ ਬਲਜੀਤ Singh, ਲਖਵਿੰਦਰ Singh ਹੁਣੀ ਸਾਰੇ ਗਏ ਸੀ ਨਾਲ।
Guru ਸਵਾਰੀ ਸਾਧ ਸੰਗਤ ਜੀ, ਜਦੋਂ ਇੱਕ ਗਾਂਧੀ ਮੈਦਾਨ ਸੀ, ਉੱਥੇ ਦਾ ਬਹੁਤ ਵੱਡਾ ਗਰਾਊਂਡ ਸੀ, ਉਹਦੇ ਵਿੱਚ ਜਾ ਕੇ ਬਾਬਾ ਜੀ ਨੇ ਆਪਣਾ ਸਮਾਨ ਉਤਾਰਿਆ। ਸੈਂਕੜੇ ਗੱਡੀਆਂ ਹੋਣੀਆਂ ਮੇਰੇ ਖਿਆਲ, ਕਾਫੀ ਟਰੱਕ ਗੱਡੀਆਂ ਜਿਹੜੇ ਸਮਾਨ ਦੇ ਭਰੇ, ਬਿਸਤਰਿਆਂ ਦੇ ਭਰੇ, ਹੋਰ ਸਮਾਨ ਦੇ ਭਰੇ, ਅਣਗਿਣਤ ਟਰੱਕ ਸਨ। ਜਦੋਂ ਉੱਥੇ ਜਾ ਕੇ ਸਮਾਨ ਉਤਾਰ ਕੇ ਟੈਂਟ ਵਗੈਰਾ ਲਾ ਕੇ, Guru ਸਵਾਰੀ ਸਾਧ ਸੰਗਤ ਜੀ, Sant ਬਾਬਾ ਮੋਹਨ ਸਿੰਘ ਜੀ ਦੇ ਵਿੱਚ ਇੱਕ ਸਿਫਤ ਰਹੀ ਹੈ ਕਿ ਪਹੁੰਚਣ ਤੋਂ ਬਾਅਦ ਤਕਰੀਬਨ 2-4 ਘੰਟੇ ਦੇ ਵਿੱਚ ਹੀ ਲੰਗਰ ਤਿਆਰ ਕਰ ਦਿੰਦੇ ਸੀ। ਐਡਾ ਤਗੜਾ ਇਹਨਾਂ ਦਾ ਮੈਨੇਜਮੈਂਟ ਸੀ, ਪ੍ਰਬੰਧ ਸੀ। Guru ਸਵਾਰੀ ਸਾਧ ਸੰਗਤ ਜੀ, ਜਦੋਂ ਭੱਠੀਆਂ ਚੱਲ ਗਈਆਂ, ਕੜਾਹੀਆਂ ਚੱਲ ਗਈਆਂ, ਖੁਸ਼ਬੂਆਂ ਆਉਣ ਲੱਗ ਪਈਆਂ, ਉੱਥੇ ਮਠਿਆਈਆਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਬਾਅਦ ਵਿੱਚ ਜਦੋਂ ਉੱਥੇ ਦੀ ਸੰਗਤ ਸਾਡੇ ਨਾਲ ਮਿਕਸ ਅਪ ਹੋ ਗਈ, ਉੱਧਰ ਉੱਧਰ ਅਸੀਂ ਇੱਕ ਦੂਜੇ ਨਾਲ ਬੋਲਣ ਚਾਲਣ ਲੱਗ ਪਏ, ਸਾਡੇ ਕੋਲ ਆ ਕੇ ਉਹਨਾਂ ਬੈਠਣਾ ਸ਼ੁਰੂ ਕਰਤਾ। ਉਹ ਕਹਿਣ ਲੱਗੇ ਜੀ ਅਸੀਂ ਤੇ ਸੋਚਿਆ ਵੀ ਇਹ ਜਿਹੜੀਆਂ ਮਠਿਆਈਆਂ ਨੇ ਇਹ ਸਿਰਫ VIP ਬੰਦਿਆਂ ਵਾਸਤੇ ਤਿਆਰ ਹੋ ਰਹੀਆਂ ਨੇ, ਆਮ ਜਨਤਾ ਨੂੰ ਇਹ ਲੰਗਰ ਨਹੀਂ ਮਿਲੇਗਾ। ਪਰ Guru ਸਵਾਰੀ ਸਾਧ ਸੰਗਤ ਜੀ ਕਹਿੰਦੇ ਅਸੀਂ ਤੇ ਉਦੋਂ ਹੈਰਾਨ ਹੋਏ ਜਬ ਆਪਨੇ ਇੱਕ ਹੀ ਟਾਟ ਪੇ ਵਿਛਾ ਕਰ ਸਭ ਗਰੀਬ ਅਮੀਰ, ਚਾਹੇ ਕੋਈ ਅਫੀਸਰ ਹੈ ਚਾਹੇ ਕੋਈ ਬਿਲਕੁਲ ਗਰੀਬ ਹੈ, सबको एक ही जगह बिठा के सबको खाना खिलाया। कहते हम बहुत हैरान हुए, हमने तो ऐसा कभी सोचा भी नहीं था। Guru ਸਵਾਰੀ ਸਾਧ ਸੰਗਤ ਜੀ, ਲਗਭਗ ਉੱਥੇ ਮਹੀਨੇ ਤੋਂ ਜ਼ਿਆਦਾ ਸਮਾਂ ਲੱਗਾ। ਬਾਬਾ ਜੀ ਨੇ ਉੱਥੇ ਦੀਆਂ ਸੰਗਤਾਂ ਨੂੰ ਰੋਜ਼ਾਨਾ ਲੰਗਰ ਵੰਡਣਾ ਵੀ, ਸੁੱਕਾ ਲੰਗਰ ਰਾਸ਼ਨ ਵੀ ਦੇਣਾ ਤੇ ਲੰਗਰ ਤਿਆਰ ਕਰਕੇ ਵੀ ਛਕਾਉਣਾ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਇੱਕ ਸਮਾਂ ਆਇਆ ਜਦੋਂ ਆਸ਼ਰਮ ਦੀ ਥੋੜ੍ਹੀ ਜ਼ਮੀਨ ਵੀ ਬਾਬਾ ਜੀ ਨੇ ਖਰੀਦ ਲਈ। ਆਸ਼ਰਮ ਵਿੱਚ ਵਿਸਤਾਰ ਹੋਣਾ ਸ਼ੁਰੂ ਹੋ ਗਿਆ, ਕੁਝ ਇਮਾਰਤਾਂ ਵੀ ਬਣ ਗਈਆਂ ਤੇ ਸਮਾਗਮ ਜਿੱਥੇ ਟੈਂਟਾਂ 'ਚ ਹੁੰਦੇ ਸੀ ਉੱਥੇ ਹੋਰ ਚੰਗੇ ਬੰਦੋਬਸਤ ਕੀਤੇ ਗਏ। ਖਾਸ ਕਰਕੇ Sant ਬਾਬਾ ਈਸ਼ਰ Singh ਜੀ ਮਹਾਰਾਜ ਦੀ ਬਰਸੀ 'ਤੇ ਸਭ ਤੋਂ ਪਹਿਲਾਂ ਸ਼੍ਰੀਮਾਨ Sant ਬਾਬਾ ਸੁਖਦੇਵ Singh ਜੀ ਲਾਹੌਰਾਂ ਵਾਲੇ ਅਤੇ ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਕਸ਼ਮੀਰਾ Singh ਜੀ ਲਾਹੌਰਾਂ ਵਾਲੇ, ਇਹਨਾਂ ਨੇ ਆ ਕੇ ਬਰਸੀ 'ਤੇ Kirtan ਕੀਤਾ। ਸਾਧ ਸੰਗਤ ਜੀ, ਭਾਈ ਸੁਲੱਖਣ Singh ਜੀ, ਜਿਨ੍ਹਾਂ ਦੀ ਆਸਾ ਜੀ ਦੀ ਵਾਰ ਉਹਨਾਂ ਦਿਨਾਂ ਵਿੱਚ ਸੰਗਤਾਂ ਨੂੰ ਬੜਾ ਪ੍ਰਭਾਵਿਤ ਕਰਦੀ ਸੀ, ਬੜੇ ਰਸੀਲੀ ਅਤੇ ਮਿੱਠੀ ਆਵਾਜ਼ ਵਿੱਚ Kirtan ਕਰਦੇ ਸਨ, ਉਹ ਵੀ ਬਰਸੀ 'ਤੇ ਆਏ ਸਨ। ਉਪਰੰਤ Sant ਬਾਬਾ ਬਲਵੰਤ Singh ਜੀ ਰਾੜਾ Sahib ਵੱਡੇ ਸ਼੍ਰੀਮਾਨ ਜੀ, ਗਿਆਨੀ ਮੋਹਨ Singh ਜੀ ਆਜ਼ਾਦ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਜੀਵਨ ਲਿਖੇ ਹਨ, ਅਤੇ ਹੋਰ ਅਨੇਕਾਂ ਮਹਾਂਪੁਰਖ ਰਾੜਾ Sahib ਦੀ ਸੰਪਰਦਾ ਤੋਂ ਸਮੇਂ ਤੋਂ ਸਮੇਂ ਆਉਂਦੇ ਰਹਿੰਦੇ ਸਨ। Sant ਬਾਬਾ ਮੋਹਨ ਸਿੰਘ ਜੀ ਬਰਾੜੇ ਵਾਲੇ ਅਕਸਰ ਬਰਸੀ ਤੇ ਆਇਆ ਕਰਦੇ ਸਨ। Sant ਬਾਬਾ ਲਹਿਰੀ ਜੀ ਅਕਸਰ ਬਰਸੀ ਤੇ ਆਇਆ ਕਰਦੇ ਸਨ। Sant ਬਾਬਾ ਠਾਕਰ Singh ਜੀ, ਉਹਨਾਂ ਨੇ ਵੀ ਦੋ ਤਿੰਨ ਵਾਰ ਬਰਸੀ ਤੇ ਇੱਥੇ ਹਾਜ਼ਰੀਆਂ ਲਵਾਈਆਂ ਅਤੇ ਬਾਬਾ ਜੀ ਦੇ ਨਾਲ ਬੜਾ ਪ੍ਰੇਮ ਕਰਦੇ ਸਨ। Sant ਬਾਬਾ ਦਇਆ Singh ਜੀ ਬਿਧੀ ਚੰਦ ਸੰਪਰਦਾ ਦੇ ਸੁਰ Singh ਵਾਲੇ, ਉਹ ਵੀ ਅਕਸਰ ਵੱਡੇ ਸਮਾਗਮਾਂ ਤੋਂ ਜਿੱਥੇ ਕਿਤੇ ਬਾਬਾ ਜੀ ਨੂੰ ਮਿਲਦੇ ਸੀ, ਬਾਬਾ ਜੀ ਦਾ ਬੜਾ ਮਾਣ ਸਤਿਕਾਰ ਕਰਦੇ ਸੀ ਅਤੇ ਬਾਬਾ ਜੀ ਵੀ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦੇ ਸੀ। ਬਾਬਾ ਜੀ ਦੇ ਵਿੱਚ ਇੱਕ ਕੁਦਰਤ ਦਾ ਦਿੱਤਾ ਬੜਾ ਵੱਡਾ ਗੁਣ ਸੀ ਕਿ ਬਾਬਾ ਜੀ ਕਿਸੇ ਵੀ ਮਹਾਂਪੁਰਖ ਨੂੰ ਬੜਾ ਮਾਣ ਸਨਮਾਨ ਦਿੰਦੇ ਸੀ, ਫਾਈਨੈਂਸ਼ੀਅਲੀ ਵੀ ਸਤਿਕਾਰ ਕਰਦੇ ਸਨ ਅਤੇ ਬੋਲਚਾਲ ਨਾਲ ਵੀ ਅਗਲੇ ਨੂੰ ਪੂਰਾ ਮਾਣ ਸਨਮਾਨ ਦਿੰਦੇ ਸਨ। ਵੱਡੇ ਸਮਾਗਮਾਂ ਵਿੱਚ ਜਿਹੜੇ ਜਿਸ ਤਰ੍ਹਾਂ ਅਨੰਦਪੁਰ Sahib ਦੇ ਜਾਂ ਹੋਰ ਅੰਮ੍ਰਿਤਸਰ Sahib ਦੇ ਜਾਂ ਹੋਰ ਕਈ ਵੱਡੇ ਸਮਾਗਮ ਹੁੰਦੇ ਸਨ, ਜਿੱਥੇ ਅਕਸਰ Sant ਬਾਬਾ ਅਵਤਾਰ Singh ਜੀ, Sant ਬਾਬਾ ਦਇਆ Singh ਜੀ, Sant ਬਾਬਾ ਠਾਕਰ Singh ਜੀ, ਅਨੇਕਾਂ ਮਹਾਂਪੁਰਖ ਇਕੱਠੇ ਹੋਇਆ ਕਰਦੇ ਸਨ ਅਤੇ Sant ਬਾਬਾ ਹਰੀ Singh ਜੀ, ਸਾਰੇ ਮਹਾਂਪੁਰਖ ਇਕੱਠੇ ਹੋਇਆ ਕਰਦੇ ਸੀ, ਜਿੱਥੇ ਜ਼ਿਆਦਾ ਯੋਗਦਾਨ Sant ਬਾਬਾ ਮਾਨ ਸਿੰਘ ਜੀ ਦਾ ਹੀ ਹੋਇਆ ਕਰਦਾ ਸੀ। Guru ਸਵਾਰੀ ਸਾਧ ਸੰਗਤ ਜੀ, ਸਮਾਂ ਆਪਣੀ ਚਾਲ ਚੱਲਦਾ ਰਿਹਾ। Guru ਘਰ ਦੇ ਵਿੱਚ, ਆਸ਼ਰਮ ਦੇ ਵਿੱਚ ਇਮਾਰਤਾਂ ਕਾਫੀ ਬਣਨੀਆਂ ਸ਼ੁਰੂ ਹੋ ਗਈਆਂ। Guru ਸਵਾਰੀ ਸਾਧ ਸੰਗਤ ਜੀ, ਜਿੱਥੇ ਭਾਈਆਂ ਦਾ ਇੰਨਾ ਯੋਗਦਾਨ ਸੀ, ਉੱਥੇ ਬੀਬੀਆਂ ਨੇ ਵੀ Guru ਘਰ ਦੀਆਂ ਇਮਾਰਤਾਂ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਪਿੰਡ ਛੋਟਾ ਸਿਆਣਾ, ਪਿੰਡ 4 ਨੰਬਰ ਪਲਾਟ, ਪਿੰਡ ਕਾਂਤਾ ਫਾਰਮ, ਗੁੰਮਥਲੇ ਦੀ ਸੰਗਤ, ਹੋਰ ਕਈ ਨਗਰਾਂ ਦੀ ਸੰਗਤ, ਤਕਰੀਬਨ ਜਦੋਂ ਵੀ ਕਿਤੇ ਇਮਾਰਤ ਦੀ ਸੇਵਾ ਚੱਲਦੀ ਸੀ, ਖਾਸ ਕਰਕੇ ਬੀਬੀਆਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। Guru ਸਵਾਰੀ ਸਾਧ ਸੰਗਤ ਜੀ, Guru ਮਹਾਰਾਜ ਦੀ ਬਖਸ਼ਿਸ਼ ਸਦਕਾ ਹੋਰ ਵੀ ਕਈ ਇਲਾਕੇ ਦੇ ਇਹੋ ਜਿਹੇ ਨਗਰ ਸਨ, ਜਿਸ ਤਰ੍ਹਾਂ ਮੋੜ ਪਲਾਟ, ਜਰਾਸੀ ਅਤੇ ਹੋਰ ਨੇੜੇ ਤੇੜੇ ਦੇ ਭਗਤਪੁਰਾ ਵਗੈਰਾ 'ਚ ਵੀ ਸੰਗਤਾਂ ਬਹੁਤ ਆਉਂਦੀਆਂ ਸਨ। ਇੱਕ ਵਾਰ ਦਾ ਜ਼ਿਕਰ ਹੈ ਕਿ ਦਾਸ ਦੇ ਸਹੁਰੇ ਘਰ ਵਿੱਚ ਕਿਸੇ ਆਂਢ ਗੁਆਂਢ ਤੋਂ ਕਿਸੇ ਨੇ ਕੋਈ ਕਿਸੇ ਸਿਆਣੇ ਪਾਸੋਂ ਕੋਈ ਤਵੀਜ਼ ਵਗੈਰਾ ਕਰਵਾ ਕੇ, ਕਿਉਂਕਿ ਮੇਰੇ ਸਹੁਰਾ Sahib ਦੇ ਘਰੇ ਦੋ ਨੂੰਹਾਂ ਸਨ ਤੇ ਦੋਵਾਂ ਦੇ ਹੀ ਬੱਚੇ ਦੀ ਉਮੀਦ ਸੀ। ਕਿਸੇ ਆਂਢ ਗੁਆਂਢ ਨੇ ਕਿਸੇ ਤੋਂ ਕੋਈ ਜਾਦੂ ਟੂਣਾ ਕਰਵਾ ਕੇ ਪਰਦੇ ਨਾਲ ਉਹਨਾਂ ਦੇ ਘਰ ਵਿੱਚ ਰੱਖ ਆਇਆ। ਕੁਦਰਤੀ ਜਿਹੜੇ ਮੇਰੇ ਸੱਸ Sahib ਸਨ, ਸੱਸ ਮਾਤਾ ਜੀ ਸਨ, ਉਹਨਾਂ ਦੇ ਹੱਥੋਂ ਟਾਕੀ ਲੱਗੀ, ਤਵੀਤ ਲੱਗੇ। ਉਹ ਲੈ ਕੇ ਉਹ ਤਵੀਤ ਤੇ ਮੇਰੇ ਕੋਲ ਆਏ, ਕਹਿਣ ਲੱਗੇ ਗੁਰਬਚਨ Singh, ਇਹ ਪਤਾ ਨਹੀਂ ਕਿਸੇ ਨੇ ਸਾਡੇ ਘਰ 'ਚ ਕੀ ਕੀਤਾ ਹੈ। ਮੈਂ ਕਿਹਾ ਮਾਤਾ ਜੀ ਐਵੇਂ ਵਿਚਾਰਾਂ 'ਚ ਨਹੀਂ ਪਈਦਾ ਹੁੰਦਾ, ਐਵੇਂ ਚਲੋ ਕੋਈ ਹੋਏਗਾ ਕੋਈ ਚੀਜ਼ ਮਾੜੀ ਮੋਟੀ ਕੋਈ ਰੱਖ ਗਿਆ ਹੋਣਾ। ਕਹਿਣ ਲੱਗੇ ਨਹੀਂ, ਇਸ ਤਰ੍ਹਾਂ ਹੈ ਵੀ ਮੇਰੀਆਂ ਨੂੰਹਾਂ ਦੇ ਦੋਵਾਂ ਦੇ ਹੀ ਬੱਚੇ ਹੋਣ ਵਾਲੇ ਨੇ ਤੇ ਕਿਸੇ ਨੇ ਪਤਾ ਨਹੀਂ ਕੀ ਸੋਚ ਕੇ ਮੇਰੇ ਘਰ 'ਚ ਇਹ ਕੀਤਾ ਹੈ। ਮੈਂ ਕਿਹਾ ਇਸ ਤਰ੍ਹਾਂ ਮਾਤਾ ਜੀ, ਆਪਾਂ ਦਸਵੀਂ ਵਾਲੇ ਦਿਨ ਬਾਬਾ ਜੀ ਕੋਲ ਚੱਲਾਂਗੇ। Guru ਸਵਾਰੀ ਸਾਧ ਸੰਗਤ ਜੀ, ਮਾਤਾ ਜੀ ਵੀ ਉੱਧਰੋਂ ਦਵਾਣੇ ਤੋਂ ਆ ਗਏ, ਇੱਧਰੋਂ ਮੈਂ ਵੀ ਚਲਾ ਗਿਆ। ਮਾਤਾ ਜੀ ਉਹ ਜਿਹੜੇ ਇੱਕ ਕੱਪੜੇ ਦੇ ਵਿੱਚ ਕਈ ਰੰਗਾਂ ਦਾ ਧਾਗੇ ਜੇ ਬੰਨੇ ਹੋਏ ਸਨ, ਉਹ ਨਾਲ ਲੈ ਕੇ ਆਏ। ਜਦੋਂ ਬਾਬਾ ਜੀ ਦੀ ਕੁਰਸੀ ਲੱਗੀ ਤੇ ਮੈਂ ਕਿਹਾ ਮਾਤਾ ਜੀ ਵਿਖਾਓ ਬਾਬਾ ਜੀ ਨੂੰ। ਮੈਂ ਕਿਹਾ ਬਾਬਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਮੇਰੇ ਸਹੁਰੇ ਪਰਿਵਾਰ ਦੇ ਉਹਨਾਂ ਦੇ ਘਰ ਦੇ ਵਿੱਚ ਕੋਈ ਇਹ ਕੱਪੜੇ 'ਚ ਬੰਨ੍ਹ ਕੇ ਪੰਜ ਸੱਤ ਕਈ ਰੰਗਾਂ ਦੇ ਧਾਗੇ ਜੇ ਬੰਨੇ ਨੇ ਕੱਪੜੇ ਦੇ ਵਿੱਚ, ਇਹਨਾਂ ਦੇ ਘਰ ਰੱਖ ਗਿਆ ਸੀ, ਇਹ ਥੋੜ੍ਹੇ ਪਰੇਸ਼ਾਨ ਨੇ ਇਸ ਗੱਲ ਤੋਂ। ਬਾਬਾ ਜੀ ਅੱਗੇ ਹੱਥ ਕਰਕੇ ਕਹਿਣ ਲੱਗੇ ਵਿਖਾਓ। Guru ਸਵਾਰੀ ਸਾਧ ਸੰਗਤ ਜੀ, ਉਹ ਕੱਪੜੇ ਦੇ ਵਿੱਚ ਜਿਹੜੇ ਰੁਮਾਲ ਦੇ ਵਿੱਚ ਉਹ ਤਵੀਤ ਜੇ ਬੰਨੇ ਸਨ, ਬਾਬਾ ਜੀ ਹੱਥ ਵਿੱਚ ਫੜਦਿਆਂ ਸਾਰ ਇੱਕਦਮ ਮੁੱਠੀ ਵਿੱਚ ਘੁੱਟਦਿਆਂ ਸਾਰ ਇੱਕਦਮ ਬਾਬਾ ਜੀ ਨੇ ਅੰਗੜਾਈ ਜੀ ਲਈ। ਕਹਿਣ ਲੱਗੇ ਜਾਓ ਤੁਹਾਡਾ ਕੁਝ ਨਾ ਰਵੇ, ਭਲਿਓ ਮਾਨਸੋ ਇਹ ਕੀ ਕੀਤਾ ਹੈ। ਬਾਬਾ ਜੀ ਕਹਿਣ ਲੱਗੇ ਘਬਰਾਉਣ ਦੀ ਲੋੜ ਨਹੀਂ, Guru ਮਹਾਰਾਜ ਕਿਰਪਾ ਕਰਨਗੇ, ਘਰ ਵਿੱਚ ਕੋਈ ਵੀ ਇਹੋ ਜਿਹੀ ਮਾੜੀ ਘਟਨਾ ਨਹੀਂ ਹੋਏਗੀ, ਨਾ ਹੀ ਤੁਸੀਂ ਸੋਚਣੀ ਹੈ, ਬਾਕੀ Guru ਮਹਾਰਾਜ ਕਿਰਪਾ ਕਰਨ ਤੁਹਾਡਾ ਕੁਝ ਨਹੀਂ ਵਿਗੜਦਾ। ਸੋ Guru ਸਵਾਰੀ ਸਾਧ ਸੰਗਤ ਜੀ, ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਦੋਵਾਂ ਬੀਬੀਆਂ ਦੇ ਘਰ ਅਗੜ ਪਿਛੜ ਦੋਵਾਂ ਦੇ ਘਰ ਹੀ ਲੜਕਿਆਂ ਨੇ ਜਨਮ ਲਿਆ। Guru ਸਵਾਰੀ ਸਾਧ ਸੰਗਤ ਜੀ, ਐਸੀਆਂ ਅਨੇਕਾਂ ਹੀ ਘਟਨਾ ਦਾਸ ਨੇ ਆਪਣੀ ਅੱਖੀਂ ਵੇਖੀਆਂ ਹਨ। ਕਈ ਐਸੇ ਵੀ ਪਰਿਵਾਰ ਆਉਂਦੇ ਸੀ ਜਿਹੜੇ ਕਹਿੰਦੇ ਸੀ ਜੀ ਸਾਡੇ ਘਰ ਦੇ ਵਿੱਚ ਪੇਟੀਆਂ ਵਿੱਚ ਪਏ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਜਾਂ ਹੋਰ ਕਈ ਇਹੋ ਜਿਹੇ ਜਿਨ੍ਹਾਂ ਦੇ ਫਸਲ ਨਹੀਂ ਸੀ ਹੁੰਦੀ, ਜਾਂ ਹੋਰ ਕਈਆਂ ਦੇ ਕਈ ਨੁਕਸਾਨ ਹੁੰਦੇ ਸਨ। ਤੇ ਬਾਬਾ ਜੀ ਹਮੇਸ਼ਾ ਇਹੋ ਹੀ ਕਿਹਾ ਕਰਦੇ ਸਨ, ਕੋਈ ਗੱਲ ਨਹੀਂ ਭਾਈ, Guru ਮਹਾਰਾਜ ਕਿਰਪਾ ਕਰਨਗੇ, ਫਿਕਰ ਨਾ ਕਰਿਓ। ਸੋ ਹੁੰਦਾ ਵੀ ਇਸੇ ਤਰ੍ਹਾਂ ਸੀ। ਕਈ ਇੱਕ ਪ੍ਰੇਮੀ ਸੱਜਣਾ ਨੂੰ ਸ਼ਾਇਦ ਇਸ ਗੱਲ ਦਾ ਕੋਈ ਵਹਿਮ ਹੈ ਕਿ ਗੁਰਬਚਨ Singh ਡੇਰੇ ਨਹੀਂ ਜਾਂਦਾ।
ਪਰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ, Guru ਸਵਾਰੀ ਸਾਧ ਸੰਗਤ ਜੀ, ਅੱਜ ਤੋਂ ਤਕਰੀਬਨ 12-13 ਸਾਲ ਪਹਿਲਾਂ Sant ਬਾਬਾ ਮਾਨ ਸਿੰਘ ਜੀ ਭੇਵੇ ਟਿੱਬਾ ਫਾਰਮ ਤੇ ਪਰਮਜੀਤ Singh ਪੰਮਾ, ਜਿਹਦੇ ਘਰ ਬਾਬਾ ਜੀ ਦੇ ਪ੍ਰਸ਼ਾਦੇ ਦਾ ਪ੍ਰੋਗਰਾਮ ਸੀ, ਬਾਬਾ ਜੀ ਉੱਥੇ ਆਏ ਹੋਏ ਸਨ। ਬਾਬਾ ਜੀ ਨੇ ਜਦੋਂ ਪ੍ਰਸ਼ਾਦਾ ਵਗੈਰਾ ਛਕਣ ਤੋਂ ਬਾਅਦ ਵਾਪਸ ਡੇਰੇ ਜਾਣ ਵਾਸਤੇ ਗੱਡੀ ਵਿੱਚ ਬੈਠੇ ਤੇ ਦਾਸ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਬਾਬਾ ਜੀ, ਕੁਝ ਹੁਣ ਸਰੀਰ ਵੀ ਇੰਨੀ ਖੇਚਲ ਨਹੀਂ ਸਹਿੰਦਾ, ਕਿਉਂ ਡੇਰੇ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਤੇ ਦੂਸਰੀ ਗੱਲ ਇਹ ਹੁਣ ਮਨ ਕਰਦਾ ਕਿ ਥੋੜ੍ਹਾ ਜਿਹਾ ਇਸ ਦੁਨੀਆਂਦਾਰੀ ਦੇ ਰੌਲੇ ਰੱਪੇ ਤੋਂ ਪਾਸੇ ਰਿਹਾ ਜਾਵੇ, ਤੇ ਮੇਰੀ ਇੱਕ ਸੋਚ ਹੈ ਕਿ ਆਪਣੇ ਖੇਤਾਂ ਦੇ ਵਿੱਚ ਹੀ ਕੋਈ ਥੋੜ੍ਹੀ ਜਗ੍ਹਾ ਬਣਾ ਕੇ ਉੱਥੇ ਰਿਹਾ ਜਾਵੇ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਚੰਗਾ ਭਾਈ, ਜਿਵੇਂ ਗੁਰਬਚਨ Singh ਤੇਰੀ ਮਰਜ਼ੀ ਏ। ਨਾਲੇ ਨਾਲ ਦੇ ਸਿੰਘਾਂ ਨੂੰ ਕਹਿਣ ਲੱਗੇ, ਸ਼ਾਇਦ ਡਰਾਈਵਰ ਇਕਬਾਲ Singh ਸੀ ਜਾਂ ਭਾਈ ਕਰਮ Singh ਜੀ ਸਨ, ਕਹਿਣ ਲੱਗੇ ਹੱਸ ਕੇ ਕਹਿੰਦੇ, ਦੇਖ ਲਓ, ਕਹਿੰਦੇ ਜਿਹੜੇ ਗ੍ਰਸਤੀ ਸਨ ਉਹ ਤਿਆਗੀ ਬਣਨ ਲੱਗੇ ਨੇ ਤੇ ਆਪਾਂ ਵੇਖੋ ਤਿਆਗੀ ਕਿੱਧਰ ਤੁਰੇ ਫਿਰਨੇ ਆ। Guru ਸਵਾਰੀ ਸਾਧ ਸੰਗਤ ਜੀ, ਬਾਬਾ ਜੀ ਪਾਸੋਂ ਹੱਥ ਜੋੜ ਕੇ ਛੁੱਟੀ ਲੈ ਕੇ ਹੀ ਮੈਂ ਘਰ ਰਹਿਣਾ ਸ਼ੁਰੂ ਕੀਤਾ ਸੀ। Guru ਮਹਾਰਾਜ ਦੀ ਕਿਰਪਾ ਹੋਈ, ਉਸ ਸਮੇਂ 'ਚ ਵੀ Guru ਮਹਾਰਾਜ ਨੇ ਕੋਈ ਸੇਵਾ ਲੈਣੀ ਸੀ। ਸਰਦਾਰ ਮਿਹਰ Singh ਜੀ ਮਦਦ ਦੇ ਨਾਲ ਮੈਂ Sant ਬਾਬਾ ਪ੍ਰੇਮ Singh ਜੀ ਦਾ ਜੀਵਨ ਉੱਥੇ ਬਾਹਰ ਆਪਣੇ ਖੇਤਾਂ ਵਿੱਚ ਹੀ ਬਹਿ ਕੇ ਲਿਖਿਆ। ਤਕਰੀਬਨ 1 ਮਹੀਨੇ ਵਿੱਚ ਤਿਆਰੀ ਕੀਤੀ। ਉਪਰੰਤ Sant ਬਾਬਾ ਪ੍ਰੇਮ Singh ਜੀ ਦੀ ਜੀਵਨ ਕਾਲ, ਉਹਨਾਂ ਦੀ ਲਾਈਫ ਹਿਸਟਰੀ ਲਿਖਣ ਦਾ, ਨੈੱਟ 'ਤੇ ਪਾਉਣ ਦਾ ਵੀ ਸੁਭਾਗ ਪ੍ਰਾਪਤ ਹੋਇਆ। ਸ਼ਾਇਦ ਇਸੇ ਕਰਕੇ ਹੀ ਬਾਬਾ ਜੀ ਤੋਂ ਛੁੱਟੀ ਲਈ ਸੀ। Sant ਬਾਬਾ ਪ੍ਰੇਮ Singh ਜੀ ਦਾ ਜੀਵਨ ਕਾਲ, ਉਹਨਾਂ ਦੀ ਬਾਇਓਗ੍ਰਾਫੀ ਪ੍ਰੇਮ ਅਮਿਟ ਯਾਦਾਂ ਦੇ ਨਾਂ 'ਤੇ ਨੈੱਟ 'ਤੇ ਪਾਈਆਂ ਹੋਈਆਂ ਹਨ। ਹੁਣ Sant ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਦੇ ਨਾਲ ਜ਼ਿੰਦਗੀ ਦਾ ਇੱਕ ਬੜਾ ਲੰਮਾ ਹਿੱਸਾ ਦਾਸ ਨੇ ਗੁਜ਼ਾਰਿਆ ਹੈ, Sant ਬਾਬਾ ਮਾਨ ਸਿੰਘ ਜੀ ਦਾਸ ਦੇ ਪਰਿਵਾਰਕ ਦੁੱਖਾਂ ਸੁੱਖਾਂ ਵਿੱਚ ਵੀ ਨਾਲ ਸਹਾਈ ਰਹੇ ਹਨ। ਜਿੱਥੇ ਵੀ ਕਿਤੇ ਦਾਸ ਦੀ ਵੀ ਜ਼ਰੂਰਤ ਪਈ ਹੈ, ਜਿੱਥੇ ਵੀ ਉਹਨਾਂ ਭੇਜਿਆ ਹੈ, ਦਾਸ ਨੇ ਮਨੋਂ ਹੋ ਕੇ ਸੇਵਾ ਕੀਤੀ ਹੈ। Guru ਸਵਾਰੀ ਸਾਧ ਸੰਗਤ ਜੀ, ਇੰਨੀ ਸੇਵਾ ਕਰਦਿਆਂ ਦਾਸ ਪਾਸੋਂ ਕਈ ਕਿਸਮ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। Guru ਸਵਾਰੀ ਸਾਧ ਸੰਗਤ ਜੀ, ਜਿੰਨਾ ਕੁ ਸਮਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਗੁਜ਼ਾਰਿਆ ਹੈ ਜਾਂ ਆਸ਼ਰਮ ਵਿੱਚ ਰਹਿਣ ਦਾ ਜਿੰਨਾ ਸਮਾਂ, ਭਾਵੇਂ ਜਲੰਧਰ ਵਾਲੇ ਆਸ਼ਰਮ ਵਿੱਚ, ਭਾਵੇਂ ਦਿੱਲੀ ਵਾਲੇ ਆਸ਼ਰਮ ਵਿੱਚ, ਭਾਵੇਂ ਭੇਵੇ ਵਾਲੇ ਆਸ਼ਰਮ ਵਿੱਚ ਰਹਿਣ ਦਾ ਜਿੰਨਾ ਵੀ ਸਮਾਂ ਦਾਸ ਨੂੰ ਪ੍ਰਾਪਤ ਹੋਇਆ ਹੈ। ਉੱਥੇ ਰਹਿੰਦਿਆਂ ਹੋਇਆਂ ਕਿਸੇ ਵੀ ਵਿਹੰਗਮ ਦੇ, ਕਿਸੇ ਸੰਗੀ ਦੇ ਸ਼ਾਨ ਦੇ ਖਿਲਾਫ ਦਾਸ ਪਾਸੋਂ ਕੋਈ ਅਪਸ਼ਬਦ ਨਿਕਲ ਗਏ ਹੋਣ, ਕੋਈ ਕੌੜੇ ਬਚਨ ਨਿਕਲ ਗਏ ਹੋਣ, ਦਾਸ ਦੋਵੇਂ ਹੱਥ ਜੋੜ ਕੇ ਨਮਰਤਾ ਸਹਿਤ ਜੀਵਨ ਵਿੱਚ ਕੀਤੀਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਚਾਹੁੰਦਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।